ਸਾਡੀ ਪ੍ਰੈਸ ਦੀ ਟੀਮ ਸੋਖੀ ਗਾਰਡਨ ਤਰਨਤਾਰਨ ਪਹੁੰਚੀ ਹੈ, ਜਿੱਥੇ ਮਹਾਸੰਮੇਲਨ ਰਾਸ਼ਟਰੀ ਮਜ਼ਦੂਰ ਕਿਸਾਨ ਸਹਿਯੋਗ ਸੰਘ ਦਾ ਤੇ ਜਿਹੜੇ ਅੱਜ ਮੁੱਖ ਚੀਫ ਗੈਸਟ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਦੀ ਆ, ਜੋ ਰਾਸ਼ਟਰੀ ਮਜ਼ਦੂਰ ਕਿਸਾਨ ਸਹਿਯੋਗ ਸੰਘ ਦਾ ਸਰਦਾਰ ਲਾਲਜੀਤ ਭੁੱਲਰ ਸਾਹਿਬ ਦੇ ਟਰਾਂਸਪੋਰਟ ਅਤੇ ਜੇਲ੍ਹ ਮੰਤਰੀ ਦੀ ਅਗਵਾਈ ਵਿੱਚ ਆਮ ਪਾਰਟੀ ਨੂੰ ਸਮਰਥਨ ਪੂਰਾ ਜੋ ਦਿੱਤਾ ਜਾ ਰਿਹਾ ਹੈ। ਮਹਾਸੰਮੇਲਨ ਦੇ ਦੌਰਾਨ ਉਹ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਸਤਿਕਾਰਯੋਗ ਸ੍ਰੀ ਪ੍ਰਵੀਨ ਕੁਮਾਰ ਜੀ, ਰਾਸ਼ਟਰੀ ਇੰਚਾਰਜ ਜੋ। ਆਓ ਅਸੀਂ ਗੱਲ ਕਰਦੇ ਹਾਂ, ਪੂਰੀ ਟੀਮ ਸਾਡੇ ਨਾਲ ਜੁੜ ਚੁੱਕੀ ਨੇ। ਹਾਂਜੀ ਸਰ ਜੀ, ਅੱਜ ਜੋ ਸਮਰਥਨ ਕਿਹਨੂੰ ਦਿੱਤਾ ਜਾ ਰਿਹਾ ਅੱਜ?
ਮੈਂ ਪ੍ਰਵੀਨ ਕੁਮਾਰ ਭਾਰਗਵ, ਰਾਸ਼ਟਰੀ ਪ੍ਰਭਾਰੀ, ਰਾਸ਼ਟਰੀ ਮਜ਼ਦੂਰ ਕਿਸਾਨ ਸਹਿਯੋਗ ਸੰਘ। ਅੱਜ ਅਸੀਂ ਜਿਹੜਾ ਸੰਮੇਲਨ ਕਰਨਾ ਹੈ, ਇਹ ਆਮ ਆਦਮੀ ਪਾਰਟੀ ਨੂੰ ਜਿਹੜੇ ਵੀ ਸਾਡੇ ਸ਼ਰਮਿਕ ਪਰਿਵਾਰ ਹੈ, ਅਸੀਂ ਕੁਝ ਮੰਗ ਡਿਮਾਂਡ ਸਰਕਾਰ ਅੱਗੇ ਰੱਖੀ ਸੀ ਤੇ ਉਹਨਾਂ ਨੂੰ ਸਾਨੂੰ ਆਸ਼ਵਾਸਨ ਦਿੱਤਾ ਤੇ ਕਰਨ ਦਾ ਵਾਅਦਾ ਵੀ ਕਰਤਾ। ਤੇ ਉਹਦੀ ਖੁਸ਼ੀ ਦੇ ਵਿੱਚ ਅੱਜ ਜਿੰਨੇ ਵੀ ਸ਼ਰਮਿਕ ਹੈਗੇ ਤਰਨ ਤਾਰਨ ਦੇ ਵਿੱਚ, 900 ਪਰਿਵਾਰ ਹੈ ਮੇਰਾ, ਤੇ ਸਾਰੇ ਅੱਜ ਇਸ ਸੰਮੇਲਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸਮਰਥਨ ਦੇਵਾਂਗੇ। ਤੇ ਜਿਹੜੇ ਉੱਥੇ ਉਮੀਦਵਾਰ ਨੇ ਜਿਹੜੇ ਹਰਮੀਤ ਸੰਧੂ ਜੀ, ਉਹਨਾਂ ਨੂੰ ਜਿੱਤਣ ਦਾ ਪੂਰਾ ਵਾਅਦਾ ਕਰਕੇ, ਹੌਸਲਾ ਅਫਜ਼ਾਈ ਕਰਕੇ ਤੇ ਵਧਾਈ ਦੇ ਕੇ ਜਾਵਾਂਗੇ।
ਜੀ, ਆਪ ਤੋਂ ਪਰਮਾਤਮਾ ਨੂੰ ਬੜੀ ਨਵਾਜੇ ਆ, ਇੱਕ ਬਹੁਤ ਤਗੜੇ ਅਹੁਦੇ ਤੇ ਆ ਅੱਜ ਜੋ ਤਰਸੇਮ ਜੀ ਔਰ ਤੁਸੀਂ ਆ। ਕੀ ਇਹਨਾਂ ਦੀਆਂ ਪਾਲਿਸੀਆਂ ਜਿਹੜੀਆਂ ਇਹ ਆਮ ਪਾਰਟੀ ਚੰਗੇ ਲੈ ਕੇ ਜਾ ਸਮਰਥਨ ਦਿੱਤਾ ਜਾ ਰਿਹਾ ਜਾਂ ਕੀ ਕਾਰਨ ਹੈ ਜੀ?
ਦੇਖੀਏ, ਜਿਹੜੀ ਆਮ ਆਦਮੀ ਪਾਰਟੀ ਦੇ ਜਿਹੜੇ ਆਮ ਲੋਕਾਂ ਵਾਸਤੇ ਕੰਮ ਕੀਤੇ ਆ, ਅੱਜ ਵੀ ਭਗਵੰਤ ਮਾਨ ਸਾਹਿਬ ਦਾ ਮੈਂ ਬਿਆਨ ਸੁਣ ਰਿਹਾ ਸੀ, ਅੱਜ ਵੀ ਕੁਝ ਨੌਜਵਾਨਾਂ ਨੂੰ ਉਹਨਾਂ ਨੇ ਸਰਕਾਰੀ ਨੌਕਰੀ ਤੇ ਲਵਾਇਆ ਹੈ। ਤੇ ਜਿਹੜਾ ਸਾਡਾ ਪੰਜਾਬ ਦੇ ਜਿਹੜੇ ਸ਼ਰਮਿਕ ਹੈਗੇ ਆ, ਉਹਨਾਂ ਨੂੰ ਪਹਿਚਾਣ ਦਿਵਾਉਣ ਵਾਸਤੇ ਇੱਕ ਸਮਾਰਟ ਕਾਰਡ ਦੀ ਸੁਵਿਧਾ ਸੀ, ਨਾਲ ਝੰਡੇ ਲੈ ਕੇ ਨਾਅਰੇ ਲਾਉਂਦੇ ਹੋਏ ਹੁਣ।
ਕਰ ਲਓ, ਹਰ ਖੇਤਰ ਦੇ ਅੰਦਰ ਆਮ ਆਦਮੀ ਪਾਰਟੀ ਲਗਾਤਾਰ ਜਿਹੜਾ ਆਪਣਾ ਫਰਜ਼, ਆਪਣੇ ਕੀਤੇ ਵਾਅਦੇ, ਆਪਣੀਆਂ ਦਿੱਤੀਆਂ ਗਰੰਟੀਆਂ ਲਗਾਤਾਰ ਨਿਭਾ ਰਿਹਾ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੇ ਮੈਂ ਜਿਹੜੇ ਆਪਣੇ ਵੱਡੇ ਭਰਾ ਕੈਬਨਿਟ ਮਿਨਿਸਟਰ ਨੂੰ ਮੰਚ ਦੇ ਮਾਧਿਅਮ ਤੋਂ ਵਾਅਦਾ ਕਰਦਾ ਕਿ ਇਹ ਵਾਲਾ ਇਲੈਕਸ਼ਨ ਵੀ, 2027 ਦੇ ਇਲੈਕਸ਼ਨ ਦੇ ਵਿੱਚ ਵੀ ਸਾਡਾ 70,000 ਪਰਿਵਾਰ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੰਦਾ ਤੇ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਪਾਰਟੀ ਵਾਸਤੇ ਕੰਮ ਵੀ ਕਰਾਂਗੇ ਤੇ ਵੋਟ ਵੀ ਪਵਾਵਾਂਗੇ ਤੇ ਖੁਦ ਵੀ ਪਾਵਾਂਗੇ। ਤੇ ਭਾਰਤ ਜਿਹੜਾ ਰਾਸ਼ਟਰੀ ਮਜ਼ਦੂਰ ਕਿਸਾਨ ਸਹਿਯੋਗ ਸੰਘ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੇ ਇਸ ਇਲੈਕਸ਼ਨ ਦੇ ਵਿੱਚ ਵੀ ਅਸੀਂ ਸਾਰਾ 70,000 ਪਰਿਵਾਰ ਆਪਣੇ ਵੱਡੇ ਭਰਾ ਨੂੰ ਸਮਰਥਨ ਦੇਣਾ।
ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਮੈਂ ਮਹਾਸੰਘ ਦੇ ਪ੍ਰਧਾਨ ਜੀ ਦਾ, ਸੈਕਟਰੀ ਸਾਹਿਬਾਨ ਦਾ, ਇਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕਰਨਾ ਚਾਹੁੰਦਾਗਾ ਕਿ ਇਹਨਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਇਸ ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਅੰਦਰ ਖੁੱਲ੍ਹਾ ਸਮਰਥਨ ਦਿੱਤਾ ਗਾ। ਮੇਰੇ ਵੱਲੋਂ ਸਾਰੀ ਸੰਗਤ ਦਾ, ਪ੍ਰਧਾਨ ਜੀ ਮੇਰੇ ਨਾਲ ਖੜ੍ਹੇ ਨੇਗੇ, ਇਹਨਾਂ ਦਾ, ਇਹਨਾਂ ਦੇ ਸਾਥੀਆਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਅੱਜ ਇਹਨਾਂ ਨੇ ਪੰਜਾਬ ਸਰਕਾਰ ਦੇ ਨਾਲ ਖੜ੍ਹ ਕੇ ਔਰ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਗਾ। ਬਹੁਤ ਬਹੁਤ ਸ਼ੁਕਰੀਆ। ਔਰ ਮੈਂ ਇਹਨਾਂ ਨੂੰ ਯਕੀਨ ਦਿਵਾਉਣਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਜਿਹੜੀਆਂ ਵੀ ਇਹਨਾਂ ਦੀਆਂ ਮੁਸ਼ਕਲਾਂ ਨੇਗੀਆਂ, ਜਿਹੜੇ ਵੀ ਇਹਨਾਂ ਦੇ ਕੰਮ ਨੇਗੇ, ਉਹ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ, ਕਿਉਂਕਿ ਆਮ ਆਦਮੀ ਪਾਰਟੀ ਦੇਸ਼ ਦੇ ਅੰਦਰ ਉਹ ਪਾਰਟੀ ਆ ਜਿਹੜੀ ਵਾਅਦੇ ਕਰਦੀ ਆ, ਉਹ ਪੂਰੇ ਕਰਦੀ ਆ। ਅਸੀਂ ਸਰਕਾਰ ਬਣਨ ਤੋਂ 3 ਮਹੀਨਿਆਂ ਬਾਅਦ, ਜਦੋਂ ਸਰਕਾਰ ਬਣੀ, 3 ਮਹੀਨਿਆਂ ਬਾਅਦ ਇੱਕ ਪੰਜਾਬ ਦਾ ਇਤਿਹਾਸਕ ਫੈਸਲਾ ਹੋਇਆ। ਉਹ ਫੈਸਲਾ ਸੀਗਾ ਕਿ ਪੰਜਾਬ ਦੇ ਹਰੇਕ ਵਰਗ ਨੂੰ, ਚਾਹੇ ਗਰੀਬ ਆ, ਅਮੀਰ ਆ, 300 ਯੂਨਿਟ ਅਸੀਂ ਮੁਫਤ ਬਿਜਲੀ ਦੇਣੀ ਆ। ਕਿਉਂਕਿ ਮੈਂ ਪੰਜਾਬ ਦਾ ਖਜ਼ਾਨਾ ਮੰਤਰੀ ਆ, ਮੈਨੂੰ ਤਾਂ ਪਤਾ ਕਿੰਨਾ ਵੱਡਾ ਵਜ਼ਨ ਸੀਗਾ ਉਹ। ਪੁਰਾਣੀਆਂ ਸਰਕਾਰਾਂ ਸੋਚ ਵੀ ਨਹੀਂ ਸਕਦੀਆਂ ਸੀ।
ਸਭ ਤੋਂ ਉੱਪਰ ਹੈ ਤੇ ਫਿਰ ਵੀ ਤੁਸੀਂ ਇਹੋ ਜਿਹੀ ਸੋਚ ਰੱਖਦੇ ਹੋ। ਮੂੰਹ ਤੋੜ ਜਵਾਬ ਹੈ ਜਿਹੜਾ ਆਪਾਂ ਇਹੋ ਜਿਹੀਆਂ ਫਿਰਕੂ ਤਾਕਤਾਂ ਨੂੰ ਦੇਣੇ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਤੋਂ ਬਹੁਤ ਬਹੁਤ ਧੰਨਵਾਦ।
ਸਿੱਧੀ ਗੱਲ ਹੈ, ਜੋ ਸਰਕਾਰ ਮਜ਼ਦੂਰਾਂ ਦੇ ਹੱਕ 'ਚ ਆਏਗੀ, ਆਪਾਂ ਤੇ ਉਹਦੇ ਵੱਲ, ਉਹਦੇ ਹੱਕ 'ਚ ਆ। ਔਰ ਇਹਨਾਂ ਨੇ ਹੁੰਗਾਰਾ ਭਰਿਆ ਔਰ ਆਪਾਂ ਇਹਨਾਂ ਦੇ ਵੱਲ ਆ। ਔਰ ਜਦ ਤੱਕ ਇਹ ਰਹੇਗੀ ਸਰਕਾਰ, ਪੰਜਾਬ 'ਚੋਂ ਜਾਣ ਨਹੀਂ ਦਿਆਂਗੇ, ਇਹ ਵੀ ਵਾਅਦਾ ਸਾਡਾ, ਜੇ ਅਗਰ ਸਾਡੇ ਪੂਰੇ ਹੱਕ ਜਨਤਾ ਨੂੰ ਮਿਲਦੇ ਆ ਤੇ।
ਸ਼ਰਮਾ ਜੀ।
ਸਾਨੂੰ ਆਪਣੇ ਵਾਸਤੇ ਕੁਝ ਨਹੀਂ ਚਾਹੀਦਾ, ਅਸੀਂ ਤੇ ਗਰੀਬ ਜਨਤਾ ਵਾਸਤੇ, ਬਾਕੀ ਵੀ ਜਨਤਾ ਨੂੰ ਦੇ ਰਹੇ ਨਾ ਨੌਕਰੀਆਂ, ਨੌਕਰੀਆਂ ਦੇ ਰਹੇ ਆ ਨਾ, ਤੋ ਅਸੀਂ ਵੀ ਇਹਦੇ ਉੱਤੇ ਨੌਕਰੀਆਂ ਵਾਸਤੇ ਉਹਨਾਂ ਦੇ ਕਰ ਰਹੇ, ਅਸੀਂ ਆਪਣੇ ਵਾਸਤੇ ਤੇ ਕੁਝ ਨਹੀਂ ਮੰਗ ਰਹੇ।
ਸ਼ਰਮਾ ਜੀ, ਇੱਕ ਗੱਲ ਸੁਣੋ, ਜਦੋਂ ਵੋਟਰ ਹੁੰਦੇ ਆ, ਵੋਟਾਂ ਸਾਰੀਆਂ ਆਪਣਾ ਲਾ ਲਓ ਮਜ਼ਦੂਰਾਂ ਦੀ, ਜਿਹੜਾ ਆਪਾਂ ਮਹਾਸੰਮੇਲਨ ਕਰ ਰਹੇ ਹਾਂ ਮਜ਼ਦੂਰਾਂ ਦੀ।
ਜੀ ਸਰ। ਜੀ ਹਾਂ।
ਜਦੋਂ ਇਹਨਾਂ ਨੂੰ ਜਦੋਂ ਬਣ ਜਾਂਦੇ ਆ ਨਾ, ਉਦੋਂ ਪਤਾ ਕੀ ਕਹਿੰਦੇ ਆ, ਚਲੋ ਮੰਤਰੀ ਲਾ ਲਓ, ਐਮਐਲਏ, ਤੇ ਸਾਹਿਬ ਹੋਰੀ ਅਜੇ ਇਸ਼ਨਾਨ ਕਰ ਰਹੇ ਆ, ਸਾਹਿਬ ਜੀ ਪੂਜਾ ਕਰ ਰਹੇ ਆ, ਪਾਠ ਕਰ ਰਹੇ ਆ, ਅਜੇ ਟਾਈਮ ਨਹੀਂ ਆ। ਉਹ ਜਦੋਂ ਟਾਈਮ ਮਿਲਦਾ, ਉਦੋਂ ਸਾਹਿਬ ਹੋਰੀ ਚਲੇ ਜਾਂਦੇ ਆ। ਇਹ ਕੀ ਕਰ, ਮਜ਼ਦੂਰ ਨੂੰ ਕਿਉਂ ਨਹੀਂ ਮਤਲਬ ਅਣਦੇਖਾ ਕੀਤਾ ਜਾਂਦਾ ਉਦੋਂ?
ਦੇਖੋ ਜੀ, ਕਾਰਨ ਇਹ ਹੁੰਦਾ ਨਾ ਕਿ ਹਰ ਬੰਦਾ ਜਿਹੜਾ ਉਹ ਆਪਣੇ ਟਾਈਮ ਦੇ ਉੱਤੇ ਆ ਕੇ ਤੇ ਥੱਲੇ ਆਉਂਦਾ, ਕੋਈ ਵੀ ਆ, ਇਹ ਤੇ ਪ੍ਰਥਾ ਹੀ ਚੱਲਦੀ ਆ ਰਹੀ ਹੈ। ਇਹ ਕੋਈ ਇਹਨਾਂ ਦੀ ਆਪਾਂ ਗੱਲ ਨਹੀਂ ਕਰ ਸਕਦੇ, ਇਹ ਤੇ ਪ੍ਰਥਾ ਹੀ
ਨਹੀਂ, ਜਨਰਲ ਹੈ ਸਰ, ਜਨਰਲ ਕਰ ਰਹੇ ਆ। ਮਗਰ ਉਦੋਂ ਕਿਉਂ ਇਹਨਾਂ ਦੇ ਬੂਹੇ ਤੋਂ ਮੰਤਰੀ ਲਾ ਦਿੰਦੇ ਆ, ਅੱਗੇ ਸੰਤਰੀ ਲੱਗ ਗਏ, ਮੰਤਰੀ ਗਾੜੀ, ਉਦੋਂ ਮੁੜ ਕੇ ਮਿਲਣ ਨਹੀਂ ਦਿੰਦੇ ਮਜ਼ਦੂਰ।
ਨਹੀਂ ਮਿਲਣ ਦਿੰਦੇ ਤੇ ਇਸੇ ਕਰਕੇ ਤੇ ਮੁੜ ਕੇ ਆਉਣ ਦੇ ਬਾਰੇ ਇਹਨੂੰ ਬਸ ਹੋ ਜਾਂਦਾ ਨਾ ਸਫਾਇਆ, ਫਿਰ ਜਨਤਾ ਉਸ ਟਾਈਮ ਜਵਾਬ ਦਿੰਦੀ ਹੈ, ਠੀਕ ਹੈ ਨਾ? ਕਿਉਂਕਿ ਅੱਜ ਉਹ ਸਾਡੇ ਕੋਲ ਜਵਾਬ ਮੰਗਦੇ, ਮੁੜ ਕੇ ਜਨਤਾ ਉਸ ਟਾਈਮ ਜਵਾਬ ਦਿੰਦੀ ਹੈ ਵੀ ਆਹ ਲਓ ਜੀ, ਜੋ ਤੁਸੀਂ ਸਾਡੇ ਨਾਲ ਕੀਤਾ, ਅੱਜ ਅਸੀਂ ਤੁਹਾਡੇ ਨਾਲ ਕਰ ਦਿੰਦੇ ਹਾਂ। ਕਿਉਂਕਿ ਜਨਤਾ ਨੂੰ ਇੱਕ ਇਹੀ ਤੇ ਇੱਕ ਪਾਵਰ ਹੈ ਜਨਤਾ ਦੇ ਕੋਲ, ਹਾਂਜੀ, ਉਹ ਪਾਵਰ ਦਾ ਉਸ ਟਾਈਮ ਆਪਣਾ ਇਸਤੇਮਾਲ ਕਰ ਲੈਂਦੇ ਆ।
ਇਹ ਖਰੀਦਿਆਂ ਤੇ ਨਹੀਂ ਮਿਲਦੀ।
ਤੇ
ਜਿਹੜੀ ਪਾਰਟੀ ਨਾਲ ਤਨ ਮਨ ਨਾਲ ਮਿਲਿਆ ਜਾਵੇ, ਉਹੀ ਕੰਮ ਕਰਦੀ ਹੈ।
ਸਰ ਜੀ, ਅੱਜ ਮਜ਼ਦੂਰਾਂ ਨੂੰ ਇੱਕ ਮੈਸੇਜ ਦੇਣਾ ਵਧੀਆ ਵੀ ਆਪਾਂ ਵੋਟ ਦਾ, ਮਤਦਾਨ ਦਾ ਉਹ ਇਸਤੇਮਾਲ ਕਰੀਏ ਜਿਹੜੀ ਆਪਾਂ ਨੂੰ ਸਾਡੀ ਮਦਦ ਦੇ ਨਾਲ ਉਹਨਾਂ ਦੇ ਵਿਚਾਰ ਰਲਦੇ ਹੋਣ, ਉਹ ਇੱਕ ਮੈਸੇਜ ਦਿਓ।
ਰਲਦੇ ਹੋਣ। ਬਿਲਕੁਲ ਜੀ, ਮੈਂ ਤੇ ਇਹੀ ਗੱਲ ਕਹਿਣਾ ਕਿ ਜੋ ਸਾਡੀ ਆਵਾਜ਼ ਨੂੰ ਸੁਣੇਗਾ ਗਰੀਬਾਂ ਦੇ ਨੂੰ, ਅਸੀਂ ਉਹਦੇ ਵੱਲ ਮੱਤ ਦੇਣਾ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਆਪਾਂ ਕੋਈ ਮੁੱਲ ਤੇ ਨਹੀਂ ਦੇਣਾ ਕਿਸੇ ਨੂੰ, ਉਹਦੀ ਕੋਈ ਮੁੱਲ ਤੇ ਨਹੀਂ ਲੈਣਾ ਉਹਦਾ ਕਿ ਬਈ ਅਸੀਂ ਆਪਣੀ ਵੋਟਰ ਦੇ ਰਹੇ, ਸਾਨੂੰ ਇਹਦਾ ਪੈਸਾ ਚਾਹੀਦਾ। ਸਾਨੂੰ ਤੇ ਸਿਰਫ ਕੰਮ ਨਾਲ ਮਤਲਬ ਆ ਤੇ ਜਨਤਾ ਨੂੰ ਵੈਸੇ ਵੀ ਕੰਮ ਦੇਣਾ ਇਹ ਸਰਕਾਰ ਦਾ ਇੱਕ ਕਰਤੱਵ ਆ, ਉਹਨੂੰ ਨਿਭਾਉਣਾ ਉਹ ਸਾਡਾ ਕਰਤੱਵ।
ਉਮੀਦਾਂ ਜਿਹੜੇ ਖਰੀਆਂ ਖਰੀਆਂ ਉਤਰਨਗੀਆਂ ਉਮੀਦਾਂ ਤੇ ਸਾਡੀਆਂ ਤੇ।
ਜਿਹੜਾ ਅਸੀਂ 5 ਦਿਨ ਇੱਥੇ ਲਾਏ ਸੀ, ਫੀਲਡ 'ਚ ਵੀ ਅਸੀਂ ਗਏ ਸੀ ਤੇ ਜਿੱਥੇ ਵੀ ਅਸੀਂ ਇਹਨਾਂ ਦਾ ਜਾਂ ਪ੍ਰੋਗਰਾਮ ਵੇਖੇ ਜਾਂ ਲੋਕਾਂ ਨਾਲ ਗੱਲ ਕੀਤੀ ਤੇ ਇਹਨਾਂ ਦਾ ਬਹੁਤ ਵਧੀਆ ਰਸੂਖ ਹੈ। ਪਹਿਲਾਂ ਵੀ ਇਹ ਤਿੰਨ ਵਾਰੀ ਵਿਧਾਇਕ ਰਹਿ ਚੁੱਕੇ ਨੇ, ਗਰੀਬ ਲੋਕਾਂ ਦੀ ਆਵਾਜ਼ ਵੀ ਉਠਾਈ ਹੈ ਤੇ ਲੋਕਾਂ ਦੇ ਕੰਮ ਵੀ ਕਰੇ ਆ ਤੇ ਪੂਰਾ ਰੁਝਾਨ ਹੈ। ਲੋਕੀ ਪੂਰੇ ਹਰ ਪਾਸੇ ਇਹਨਾਂ ਜਿੱਥੇ ਵੀ ਚਰਚਾ ਕਰਦੇ ਆ, ਪੋਜ਼ਿਟਿਵ ਰਿਸਪੌਂਸ ਆ ਰਿਹਾ ਤੇ ਸਾਨੂੰ ਪੂਰੀ ਉਮੀਦ ਹੈ ਇਹ ਸੀਟ ਕੱਢ ਜਾਣਗੇ।
ਅੱਛਾ।
नमस्कार जी, मैं तरसेम भार्गव, राष्ट्रीय अध्यक्ष, राष्ट्रीय मजदूर किसान सहयोग संघ। आज हम पंजाब के जो उपचुनाव है तरन तारण में, यहाँ पे अपने संघ के जो भी श्रमिक हैं उनके लिए एक महासम्मेलन का आयोजन किया गया। मैं आपके मीडिया के माध्यम से ये आपको संदेश देना चाहता हूँ पूरे पंजाब और आम आदमी पार्टी को कि पूरे पंजाब में हमारा 70,000 श्रमिक परिवार है और तरन तारण की अगर बात करें, यहाँ पे 2000 परिवार हैं और 10,000 वोटर हमारे हैं, जो आज हमारे जो ट्रांसपोर्ट मिनिस्टर हैं लालजीत भुल्लर जी की अध्यक्षता में और जो पंजाब प्रदेश अध्यक्ष डॉक्टर अमन अरोड़ा जी, वित्त मंत्री हरपाल चीमा जी, आहलूवालिया जी और चेयरमैन साहब उपस्थित, उनकी उपस्थिति में आज हम 10,000 जो हमारे वोटर्स हैं और 2000 परिवार मिलकर उनको आम आदमी पार्टी को समर्थन दे रहे हैं। और आने वाले समय में जो 2027 के इलेक्शन है, हम अगर हमारे ये जो मांग डिमांड ये पूरी कर रहे हैं जो हमने इनके आगे रखी थी, तो पूरा का पूरा श्रमिक परिवार 2027 के इलेक्शन में 70,000 परिवार बढ़ चढ़कर इनके सहयोग के लिए और इनके काम जो हमारे श्रमिकों के लिए काम किए जा रहे हैं उनको गुणगान करने के लिए पूरा एक साल इनके लिए मेहनत करेंगे।
ਸਰ ਜੀ, ਕੌਣ ਕੌਣ ਡਿਮਾਂਡ ਰੱਖੀ ਸੀ ਇਹ ਸਰਕਾਰ ਕੇ ਅੱਗੇ?
सबसे पहले हमारा एक मतलब 2018 से हम श्रमिकों के लिए लड़ाई लड़ रहे हैं, जिसमें हमारा राष्ट्रीय मजदूर किसान सहयोग संघ है। सबसे पहले हमारी एक लड़ाई थी कि इनकी पहचान नहीं थी, क्योंकि रेलवे इनको अपना नहीं मानता था, एफसीआई इनको अपना नहीं मानती थी। तो हमने पंजाब सरकार से गुजारिश की, एक स्मार्ट कार्ड व्यवस्था है। स्मार्ट कार्ड में क्या होता है कि इसमें एक पहचान बन जाती है कि ये 10 साल से यहाँ पे काम कर रहे हैं और उस कार्ड के ऊपर रेलवे माल गोदाम मजदूर या माल गोदाम मजदूर लिखा जाएगा और जितने साल से ये काम कर रहे हैं। हमारी पहली वो डिमांड थी और वो मान ली गई है। और जल्द ही अभी 12 तारीख के बाद एक बैठक का आयोजन किया जाएगा चंडीगढ़ में, जिसमें इसको
मतलब फाइनल डिसीजन लेकर और कैंप लगा के हम पूरे पंजाब में स्मार्ट कार्ड बनाने की प्रक्रिया को अंजाम देंगे। और दूसरा हमारा था, अभी रिसेंटली आप मीडिया में भी चर्चा थी कि आम आदमी पार्टी ने जो भी 10 साल से ठेकेदारों के नीचे काम कर रहे हैं, श्रमिक है या कच्चे लेबर है, उनको पक्का किया जा रहा है। तो हमने इनसे दरख्वास्त की कि हमारे जो ये श्रमिक भाई है, इनको इस प्रक्रिया में शामिल किया जाए। अगर आप हो सके तो अलग अलग विभागों में हमारे इन श्रमिकों को आप सरकारी नौकरी दी जाए। इसके बारे में भी 15 तारीख के बाद सीएम भगवंत मान जी के साथ एक हमारे संघ के अधिकारियों की बैठक की जाएगी और जिसमें निर्णय ले दिया जाएगा। और हमें बहुत खुशी है और हम दिल से आज आम आदमी पार्टी के समर्थन के लिए यहाँ इकट्ठे हुए हैं। और अभी आप देख लीजिएगा, यहाँ जब आएंगे लोग और उनका आप जो कह रहे थे अभी, जो हमारे यहाँ के कैंडिडेट आम आदमी पार्टी के, उनका रुझान क्या है और वो जीतेंगे नहीं और बहुत भारी मतों से जीतेंगे। और ये आपको मैं मीडिया के माध्यम से संदेश अभी से बधाई देना चाहता हूँ कि आम आदमी पार्टी भी जीतेगी और हमारा जो श्रमिक परिवार है, उनका भी कल्याण होगा और इसी के लिए हम एकत्रित हुए हैं।
जो आपका जो कार्ड ਦੇ ਰਹੇ ਆ, ਜੋ ਇਹਨਾਂ ਕੋ ਜੋ ਸੇਵਾਵਾਂ ਕਰ ਰਹੇ ਆ, ਉਹ ਜਿਹੜੀਆਂ ਪੰਜਾਬ ਸਰਕਾਰ ਜਿਹੜੀਆਂ ਸੇਵਾਵਾਂ ਵਾ, ਉਹਦੇ 'ਚ ਜਿਹੜੇ ਪੱਕੇ ਤੌਰ ਤੇ ਇਹਨਾਂ ਨੂੰ ਜਿਹੜਾ ਅਸਾਮੀ ਜੋ ਕਰ ਰਹੇ ਆ, ਜਿੰਨੀ ਤੁਸੀਂ ਸਪੋਰਟ ਕਰ ਰਹੇ, ਇਹ ਪੱਕੇ ਤੌਰ ਤੇ ਇਹਨਾਂ ਨੂੰ ਪੱਕਿਆ ਕੀਤਾ ਜਾਏਗਾ ਕਿ ਜਾਂ ਉਹਦੇ ਵਿੱਚ ਜੋ ਸੇਵਾਵਾਂ ਤੋਂ ਕੋਈ ਫਿਰ ਨੁਕਤਾਚੀਨੀ ਜਾਂ ਕੋਈ ਕੁਤਾਹੀ ਨਾ ਕੀਤੀ ਜਾਵੇ ਜਾਂ
ਨਹੀਂ, ਜਿੱਥੇ ਤੱਕ ਅਸੀਂ ਸਾਡੇ ਤੁਸੀਂ ਹੁਣ ਪਿੱਛੇ ਵੀ ਖਬਰ ਸੁਣੀ ਸੀ, 23,000 ਕੱਚੇ ਮੁਲਾਜ਼ਮਾਂ ਨੂੰ ਮਾਨ ਸਰਕਾਰ ਵੱਲੋਂ ਪੱਕਾ ਕਰ ਦਿੱਤਾ ਗਿਆ। ਪਹਿਲਾਂ ਕੀਤਾ ਸੀ, ਲੇਕਿਨ ਹੁਣ ਜਿਹੜੀ ਅਸੀਂ ਸਾਡੀ ਬੈਠਕ ਬੈਠੀ, ਉਹਦੇ 'ਚ ਆਪਣੇ ਸ਼ਾਮਿਲ ਕੀਤਾ ਜਾਏਗਾ ਤੇ ਉਹ ਚਰਚਾ ਹੈ, ਚਰਚਾ
ਤੇ ਸਰ ਜੀ, ਕਈ ਵੀ ਆ ਵੇਖੋ ਨਾ, ਟੀਚਰ ਜਾਂ ਕੁਝ ਟੀਚਰ ਸਾਹਿਬਾਨ ਸਾਡੇ, ਉਹ ਵੀ ਇਸੇ ਵਾਸਤੇ ਰੋਸ ਧਰਨੇ ਦਿੱਤੇ ਆ ਵੀ ਸਾਨੂੰ ਅਜੇ ਤੱਕ ਉਹਦੇ ਬਾਰੇ ਪੂਰੀਆਂ ਸੇਵਾਵਾਂ ਜਿਹੜੀਆਂ ਪੰਜਾਬ ਸਰਕਾਰ
ਉਹਨਾਂ ਦਾ ਵੀ ਤੁਸੀਂ ਹੁਣ ਦੇਖ ਲਿਓ, ਤੁਸੀਂ 12, 13 ਜਾਂ 15 ਤਾਰੀਖ ਤੋਂ ਬਾਅਦ ਇਹਦਾ ਵੀ ਰੁਝਾਨ ਤੁਹਾਨੂੰ ਆਉਣਾ ਸ਼ੁਰੂ ਹੋ ਜਾਏਗਾ। ਜਲਦ ਹੀ ਇੱਕ ਨਿਯਮ ਤਿਆਰ ਕੀਤੇ ਜਾਂਦੇ ਆ, ਮਿਲ ਕੇ ਦੇਖਿਆ ਜਾਂਦਾ ਵੀ ਬੰਦੇ ਨੂੰ ਉਸ ਕੈਟੇਗਰੀ 'ਚ ਰੱਖਿਆ ਜਾਏ ਕਿ ਨਹੀਂ। ਇਲੈਕਸ਼ਨ ਤੋਂ ਬਾਅਦ ਮਤਲਬ ਜਿਹੜੀ ਕਮਿਟਮੈਂਟ ਆਮ ਆਦਮੀ ਪਾਰਟੀ ਨੇ ਅੱਜ ਤੱਕ ਕੀਤੀ, ਤੁਸੀਂ ਇਹੀ ਦੇਖ ਲਓ, ਹਰੇਕ ਜਿਹੜਾ ਗਰੀਬ ਆਦਮੀ ਆ, 10 ਲੱਖ ਦਾ ਜਿਹੜਾ ਯੋਜਨਾ, ਪ੍ਰਧਾਨ ਮੰਤਰੀ ਯੋਜਨਾ ਕੀਤਾ, ਕਿੰਨਾ ਵੱਡਾ ਪੱਧਰ ਤੇ ਕੰਮ ਹੋਇਆ। ਇੱਕ ਗਰੀਬ ਆਦਮੀ ਟੈਨਸ਼ਨ ਕੀ ਹੁੰਦੀ ਹੈ, ਉਹਨੂੰ ਐਕਸੀਡੈਂਟ ਹੋ ਗਿਆ ਤੇ ਉਹਨੂੰ ਹਸਪੀਟਲ ਦੀ ਹੋ ਗਈ। ਮਹਿਲਾ ਜਿਹੜੇ ਕਲੀਨਿਕ, ਮੁਹੱਲਾ ਕਲੀਨਿਕ ਬਣਾਏ ਆ, ਉਹਨਾਂ ਦਾ ਤੁਸੀਂ ਰਿਸਪੌਂਸ ਦੇਖੋ ਕਿੰਨਾ ਵਧੀਆ ਤੇ ਬਹੁਤ ਕੁਝ ਹੈ। ਔਰ ਅੱਜ ਹਾਲੇ ਤਾਂ ਬਹੁਤ ਸਮਾਂ ਪਿਆ ਔਰ ਬਹੁਤ ਕੁਝ ਇਲੈਕਸ਼ਨ ਤੋਂ ਬਾਅਦ ਤੁਹਾਡੇ ਸਾਹਮਣੇ ਆਏਗਾ ਸਭ ਕੁਝ।
ਸਰ ਜੀ, ਪਤਾ ਕੀ, ਜੋ ਸੇਵਾਵਾਂ ਜੋ ਪੰਜਾਬ ਸਰਕਾਰ ਨੂੰ ਦਿੱਤੀਆਂ ਜਾ ਰਹੀਆਂ ਔਰ ਪਬਲਿਕ ਵੀ ਉਹ ਤੇ ਪੂਰੀ ਤਰ੍ਹਾਂ ਲਾ ਲਓ ਖੁਸ਼ ਹੈ ਜਾਂ ਨਹੀਂ ਖੁਸ਼ ਹੋਇਆ, ਔਰ ਆਪ ਦਾ ਪੂਰਾ ਸਮਰਥਨ ਦਿੱਤਾ ਜਾ ਰਿਹਾ ਕਿ 27 ਚ ਰਿਪੀਟ ਹੋਏਗੀ ਸਰਕਾਰ।
100%, 100%, ਇਹਦੇ 'ਚ ਕੋਈ ਕੁਐਸਚਨ ਮਾਰਕ ਨਹੀਂ ਲਾ ਸਕਦੇ ਆਪਾਂ। 100% ਤੁਸੀਂ ਰਿਜ਼ਲਟ ਤੋਂ ਬਾਅਦ ਹੀ, ਜਿਹੜੇ ਉਪ ਚੁਣਾਵ ਇਸ ਰਿਜ਼ਲਟ ਤੋਂ ਬਾਅਦ ਹੀ ਦੇਖ ਲਓ, ਭਾਰੀ ਬਹੁਮਤਾਂ ਤੋਂ ਜਿੱਤਣਗੇ ਤੇ ਅੱਗੇ ਸਰਕਾਰ 5 ਸਾਲ ਅੱਗੇ ਵੀ ਜਨਤਾ ਬਣਾਏਗੀ। ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਨੇ ਹੀ ਬਣਾਉਣਾ। ਤੁਸੀਂ ਦੇਖ ਲਿਓ, ਤੁਹਾਡੇ ਸਾਹਮਣੇ ਹੀ ਹੈ, 2027 'ਚ ਵੀ ਹੁਣੇ ਆਇਆ ਤੇ 5 ਸਾਲ ਵਾਸਤੇ ਤੁਸੀਂ ਦੇਖਿਓ ਕਿੰਨਾ ਵਧੀਆ ਹੋਇਆ।
ਤੁਸੀਂ ਦੇਖਿਆ ਨਾ, ਬਹੁਤ ਉਹ ਠੋਸੇ ਜਿੰਦਾ ਦਾਅਵਾ ਜਿਨ੍ਹਾਂ ਤੋਂ 100% ਆਪਾਂ ਉਮੀਦ ਰੱਖਦੇ ਹਾਂ, ਅੱਜ ਉਹ ਸਮਰਥਨ ਦਿੱਤਾ ਜਾ ਰਿਹਾ। ਇਸ ਕਰਕੇ ਉਮੀਦਾਂ ਤੇ ਖਰੀ ਉਤਰੀ ਹੈ ਪੰਜਾਬ ਸਰਕਾਰ ਜੋ ਮਾਨ ਸਾਹਿਬ ਦੀ ਆ, ਔਰ ਉਹਨਾਂ ਦਾ ਚੰਗਾ ਕਾਰਜਕ੍ਰਮ ਦੇਖ ਕੇ ਅੱਜ ਜਿਹੜੀ ਆ ਬਹੁਤ ਵੱਡੇ ਦੇ ਪੱਧਰ ਤੇ ਜਿਹੜਾ ਸਮਰਥਨ ਦਿੱਤਾ ਜਾ ਰਿਹਾ, ਜਿਨ੍ਹਾਂ ਦੀ ਅਗਵਾਈ ਵਿੱਚ ਸਰਦਾਰ ਤਰਸੇਮ ਸਿੰਘ ਜੀ।
ਪੱਲੇਦਾਰ ਯੂਨੀਅਨ ਦੇ ਮੇਰੇ ਆਗੂ ਸਾਹਿਬਾਨ, ਲੀਡਰ ਸਾਹਿਬਾਨ ਤੇ ਨਾਲ ਸਾਡੇ ਪ੍ਰਵੀਨ ਭਾਰਗਵ ਜੀ, ਤਰਸੇਮ ਭਾਰਗਵ ਜੀ, ਜਿਹੜੇ ਕਿ ਪੂਰੇ ਭਾਰਤ ਦੀ ਨੁਮਾਇੰਦਗੀ ਕਰਦੇ ਆ, ਇਹਨਾਂ ਦਾ ਸੰਯੁਕਤ ਸੰਘ ਆ। ਬੜੀ ਵੱਡੀ ਸੰਖਿਆ ਦੇ ਵਿੱਚ ਇਹਨਾਂ ਨਾਲ ਪੰਜਾਬ ਦੇ ਵਿੱਚੋਂ ਜਿਹੜੇ ਪਲੇਟੀ ਦੇ ਉੱਤੇ ਸਪੈਸ਼ਲਾਂ ਲੋਡ ਕਰਨ ਦਾ, ਅਨਲੋਡ ਕਰਨ ਦਾ ਕੰਮ ਕਰਦੇ ਆ, ਉਹ ਬੜੀ ਵੱਡੀ ਗਿਣਤੀ ਆ ਇਹਨਾਂ ਨਾਲ ਪੱਲੇਦਾਰ ਵੀਰਾਂ ਦੀ। ਤੇ ਮੈਂ ਆਪਦੇ ਭਰਾ ਐਮਐਲਏ ਅਮੋਲਕ ਜੈਤੋ ਜੀ, ਦੇਵਮਾਨ ਨਾਭਾ ਜੀ, ਇਹਨਾਂ ਨੂੰ ਵੀ ਜੀ ਆਇਆਂ ਨੂੰ ਕਹਿੰਦਾ। ਤੇ ਮੈਂ ਜੀ ਆਇਆਂ ਨੂੰ ਕਹਿੰਦਾ ਸੁੱਖ ਸਰਪੰਚ ਜੀ ਬਨਵਾਲੀਪੁਰ, ਤਰਸੇਮ ਸ਼ਰਮਾ ਜੀ, ਕੁਲਵਿੰਦਰ ਸਿੰਘ ਜੀ, ਵਿੱਕੀ ਬਨਵਾਲੀਪੁਰ ਜੀ, ਸੁਖਦੇਵ ਸਿੰਘ ਜੀ, ਕੈਪਟਨ ਸਿੰਘ ਜੀ, ਇਹਨਾਂ ਸਾਰੇ ਸਾਥੀਆਂ ਦੇ ਸਹਿਯੋਗ ਸਦਕਾ ਅੱਜ ਆਪਾਂ ਸਾਰੇ ਇੱਥੇ ਇਕੱਤਰ ਹੋਏ ਆ। ਤੁਹਾਡਾ ਸਾਰਿਆਂ ਦਾ ਚੱਲ ਕੇ ਆਏ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਤੇ ਆਓ ਸਾਥੀਓ, ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਇਲੈਕਸ਼ਨ ਦੇ ਸਬੰਧ ਦੇ ਵਿੱਚ ਇਕੱਠੇ ਹੋਏ ਹਾਂ। ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ, ਇਹ ਤੁਹਾਡੀ ਆਪਣੀ ਪਾਰਟੀ ਆ, ਇਹ ਤੁਹਾਡੀ ਆਪਣੀ ਸਰਕਾਰ ਆ। ਲੇਬਰ ਦੀ ਜਿਹੜੀ ਮਿਹਨਤ ਆ, ਉਹਦਾ ਮੁੱਲ ਜੇ ਪਾਇਆ ਤੇ ਆਮ ਆਦਮੀ ਪਾਰਟੀ ਨੇ ਪਾਇਆ। ਤੁਹਾਨੂੰ ਪਤਾ ਮੰਡੀਆਂ ਦੇ ਵਿੱਚ ਲੇਬਰ ਕੰਮ ਕਰਦੀ ਆ, ਹਰਿਆਣੇ ਦੇ ਮੁਕਾਬਲੇ ਪੰਜਾਬ ਦੇ ਵਿੱਚ। ਇਹਨਾਂ ਨੇ ਮੰਗ ਰੱਖੀ ਆ, ਮੈਂ ਕਾਨੂੰਨ 'ਚ ਜੋ ਵੀ ਆਉਂਦਾ ਹੋਊਗਾ ਇਹਨਾਂ ਦੀ ਭਰਾਵਾਂ ਦੀ ਮਦਦ ਕਰੂੰਗਾ। ਮੈਂ ਇਹਨਾਂ ਨੂੰ ਟਾਈਮ ਦੇਤਾ ਆ ਵੀ 14 ਨੂੰ ਰਿਜ਼ਲਟ ਆ ਜਾਣਾ, ਤੁਸੀਂ ਮੇਰੇ ਕੋਲ 15-16 ਤਰੀਕ ਨੂੰ ਆ ਜਾਓ। ਲੇਬਰ ਕਮਿਸ਼ਨਰ ਨੂੰ ਉੱਥੇ ਸੱਦ ਕੇ ਜਿਹੜੇ ਤੁਹਾਡੇ ਕਾਰਡ ਇਹਨਾਂ ਬਣਾਉਣ ਦੀ ਮੰਗ ਰੱਖੀ ਮੇਰੇ ਕੋਲ, ਕਾਨੂੰਨ ਤਹਿਤ ਜਿਵੇਂ ਵੀ ਹੋਊਗਾ ਤੁਹਾਡਾ ਮੈਂ ਕੰਮ ਕਰਾ ਕੇ ਦਊਂਗਾ, ਕਿਉਂਕਿ ਤੁਸੀਂ ਸਾਡੇ ਪਰਿਵਾਰ ਹੋ, ਤੁਸੀਂ ਸਾਡੇ ਭੈਣਾਂ ਭਰਾ ਹੋ। ਪਹਿਲ ਦੇ ਆਧਾਰ ਤੇ ਜੋ ਵੀ, ਇਹ ਨਹੀਂ ਇਕੱਲੇ ਕਾਰਡ, ਹੋਰ ਵੀ ਕੰਮਕਾਰ ਹੋਣਗੇ, ਮੇਰਾ ਫਰਜ਼ ਬਣਦਾ, ਕਿਉਂਕਿ ਮੇਰੇ ਭੈਣਾਂ ਭਰਾਵਾਂ ਪੰਜਾਬ ਦੇ ਵੋਟਰਾਂ ਸਪੋਰਟਰਾਂ ਨੇ ਦਾਸ ਨੂੰ ਸੇਵਾ ਬਖਸ਼ੀ ਆ ਤੇ ਸਾਡਾ ਫਰਜ਼ ਅਸੀਂ ਸੇਵਾਦਾਰ ਬਣ ਕੇ ਕੰਮ ਕਰਦੇ ਰਹੀਏ। ਵੈਸੇ ਵੀ ਆਪੋ ਆਪਣਾ ਸੁਭਾਅ ਹੁੰਦਾ, ਮੇਰਾ ਸੁਭਾਅ ਹੈ ਜੇ ਕਿਸੇ ਭੈਣ ਭਰਾ ਦਾ ਆਪਾਂ ਕੰਮ ਕਰ ਸਕੀਏ ਤੇ ਆਪਾਂ ਨੂੰ ਕਰਨਾ ਚਾਹੀਦਾ। ਮੈਨੂੰ ਸੰਤੁਸ਼ਟੀ ਹੁੰਦੀ ਆ ਮਨ ਨੂੰ ਜੇ ਮੈਂ ਕਿਸੇ ਦਾ ਕੋਈ ਕੰਮ ਕਰਾ ਸਕਾਂ। ਮੈਨੂੰ ਨਾ ਜੇ ਸਾਡੀ ਇੱਕ ਮੋਹਰ ਨਾਲ ਜਾਂ ਸਾਈਨਾਂ ਨਾਲ ਜਾਂ ਸਾਡੇ ਫੋਨ ਕਰਨਾ ਕਿਸੇ ਭੈਣ ਭਰਾ ਦੇ ਘਰ ਰੁਜ਼ਗਾਰ ਆਉਂਦਾ, ਕਿਸੇ ਭੈਣ ਭਰਾ ਦਾ ਘਰ ਪਰਿਵਾਰ ਪਲਦਾ, ਚੁੱਲ੍ਹਾ ਚੱਲਦਾ, ਤੇ ਇਹਦੇ ਨਾਲੋਂ ਵੱਡੀ ਖੁਸ਼ੀ ਵਾਲੀ, ਮਾਣ ਵਾਲੀ ਗੱਲ ਕੋਈ ਹੋਰ ਹੋ ਨਹੀਂ ਸਕਦੀ। ਤੇ ਮੈਂ ਇਹ ਵੀ ਵਿਸ਼ਵਾਸ ਦਵਾਉਣਾ, ਤੁਸੀਂ ਤਰਸੇਮ ਜੀ ਨੂੰ, ਪ੍ਰਵੀਨ ਜੀ ਨੂੰ ਜਦੋਂ ਮਰਜ਼ੀ ਲੈ ਕੇ ਅੱਧੀ ਰਾਤ ਵੀ ਆ ਜਾਓਗੇ, ਅੱਧੀ ਰਾਤ ਵੀ ਤੁਹਾਨੂੰ ਪੱਟੀ ਦਫ਼ਤਰ ਤੇ ਚੰਡੀਗੜ੍ਹ ਦਰਵਾਜ਼ੇ ਖੁੱਲੇ ਮਿਲਣਗੇ, ਜਦੋਂ ਮਰਜ਼ੀ ਆਇਓ। ਜੀ ਆਇਆਂ ਨੂੰ। ਧੰਨਵਾਦ।